ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀਓ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪੁਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਬਾਸ ਨਾ ਪਰਿਆ ਰੇ। ਸਤਿਕਾਰਯੋਗ ਸਰਬੱਤ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਅੰਦਰ ਆਪ ਜੀ ਗੁਰਬਾਣੀ ਦਾ ਗਿਆਨ, ਗੁਰੂ ਦਾ ਪਾਕ ਉਪਦੇਸ਼ ਸਮਝਣ ਸੁਣਨ ਵਾਸਤੇ ਸਜ ਬੈਠੇ ਹੋ। ਮੇਰੇ ਤੋਂ ਪਹਿਲਾਂ ਆਪ ਜੀ ਨੇ ਅਨੇਕਾਂ ਬੱਚੇ ਸੱਜਣਾ ਪਾਸੋਂ ਗੁਰਬਾਣੀ ਕੀਰਤਨ ਤੇ ਵਿਚਾਰਾਂ ਸਰਵਣ ਕੀਤੀਆਂ ਨੇ। ਅੱਜ ਦਾ ਇਹ ਉਪਰਾਲਾ ਜਾਗਰਤੀ ਦਾ ਪ੍ਰਤੀਕ ਹੈ, ਜਿਸ ਵਿੱਚ ਬੱਚਿਆਂ ਦੇ ਗੁਰਬਾਣੀ ਕੰਠ ਗਾਇਨ ਮੁਕਾਬਲੇ ਕਰਵਾਏ ਗਏ, ਜਿਸ ਨਾਲ ਬੱਚਿਆਂ ਅੰਦਰ ਅਵੇਅਰਨੈਸ ਆਏਗੀ, ਬੱਚਿਆਂ ਅੰਦਰ ਗੁਰਬਾਣੀ ਗੁਰੂ ਦੀ ਗੱਲ ਚੱਲੇਗੀ, ਗੁਰੂ ਦਾ ਗਿਆਨ ਬੱਚਿਆਂ ਦੇ ਅੰਦਰ ਭਰੇਗਾ। ਇਹ ਉਪਰਾਲਾ ਸ਼ਲਾਘਾਯੋਗ ਹੈ।
ਸਾਨੂੰ ਹੋਰ ਜਾਗਣ ਦੀ ਲੋੜ ਹੈ, ਇਸ ਤੋਂ ਅਗਲੇ ਕਦਮ ਵਧਾਉਣ ਦੀ ਲੋੜ ਹੈ, ਪੱਟਣ ਦੀ ਲੋੜ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਸਮਾਜ ਨੂੰ, ਆਪਣੇ ਇਲਾਕੇ ਨੂੰ, ਆਪਣੀ ਪਰਿਵਾਰ ਤੋਂ ਲੈ ਕੇ ਆਪਣੇ ਚੌਗਿਰਦੇ ਨੂੰ ਗੁਰਬਾਣੀ ਦੀ ਰੋਸ਼ਨੀ ਵਿੱਚ, ਗੁਰਬਾਣੀ ਦੇ ਗਿਆਨ ਵਿੱਚ ਰੰਗ ਦਈਏ। ਉਹ ਅਗਲੇ ਉਪਰਾਲੇ ਕੀ ਹੋਣਗੇ, ਉਹ ਸਾਨੂੰ ਵਿਚਾਰਨੇ ਪੈਣਗੇ, ਸਮਝਣੇ ਪੈਣਗੇ। ਗੁਰੂ ਗ੍ਰੰਥ ਸਾਹਿਬ ਜੀ ਤੋਂ ਉਹ ਗਿਆਨ, ਉਹ ਅਕਲ, ਉਹ ਮੱਤ, ਉਹ ਬੁੱਧੀ ਪ੍ਰਾਪਤ ਕਰਨੀ ਪਏਗੀ। ਇਸ ਤੋਂ ਅਗਲੀ ਵਿਚਾਰ ਆਪਾਂ ਕਰੀਏ। ਇੱਕ ਵਾਰ ਇਕਾਗਰ ਹੋਵੋ ਕਿ ਜਿਹੜੀ ਵੀ ਮੈਂ ਕੋਈ ਗੱਲ ਕਰਨੀ ਉਹ ਗੁਰੂ ਦੀ ਹੋਏਗੀ, ਮੇਰੀ ਆਪਣੀ ਨਹੀਂ ਹੋਏਗੀ। ਨਾ ਹੀ ਮੈਂ ਕੋਈ ਕੀਰਤਨੀਆ ਤੇ ਨਾ ਹੀ ਮੈਂ ਕੋਈ ਕਥਾਵਾਚਕ ਹਾਂ, ਨਾ ਹੀ ਮੈਂ ਕੋਈ ਪ੍ਰਚਾਰਕ ਹਾਂ, ਨਾ ਹੀ ਕੋਈ ਮੈਂ ਸਾਧ ਬਾਬਾ। ਆਪ ਜੀ ਵਰਗਾ ਮੇਰੀਆਂ ਮਾਵਾਂ ਬੈਠੀਆਂ ਨੇ, ਮੇਰੇ ਬਜ਼ੁਰਗ ਪਿਤਾ ਬੈਠੇ ਨੇ, ਭੈਣਾਂ ਭਰਾ ਸਭ ਬੈਠੇ ਨੇ। ਤੁਹਾਡੇ ਵਿੱਚੋਂ ਹੀ ਤੁਹਾਡਾ ਹੀ ਬੱਚਾ, ਤੁਹਾਡਾ ਹੀ ਭੈਣ ਭਰਾ, ਇੱਕ ਆਮ ਇੱਕ ਸਧਾਰਨ ਇਨਸਾਨ ਆ, ਛੋਟੀ ਮੋਟੀ ਕਿਰਤ ਕਰੀਦੀ ਹੈ ਤੇ ਇਹ ਪ੍ਰੋਫੈਸ਼ਨਲ ਨਹੀਂ ਹੈ, ਇਹ ਕਿੱਤਾ ਨਹੀਂ ਹੈ। ਧਰਮ ਦੀ ਗੱਲ ਕਰਕੇ ਕੋਈ ਮੈਂ ਇੱਥੇ ਮਾਇਆ ਇਕੱਤਰ ਕਰਨ ਵਾਸਤੇ ਨਹੀਂ ਆਇਆ ਹੋਇਆ। ਮੈਂ ਕਿਸੇ ਦੇ ਵੱਲ ਦੀ ਗੱਲ ਨਹੀਂ ਕਰ ਸਕਦਾ, ਮੈਂ ਗੁਰੂ ਦੀ ਗੱਲ ਕਰਾਂਗਾ। ਇਸ ਕਰਕੇ ਇਕਾਗਰਤਾ ਬਖਸ਼ਿਆ ਜੇ। ਜੋ ਗੁਰਬਾਣੀ ਤੋਂ ਮੈਂ ਸਿੱਖਿਆ, ਜਿੰਨੀ ਕੁ ਅਕਲ ਮੱਤ ਮਿਲੀ ਹੈ, ਜਿੰਨਾ ਕੁ ਸਮਝਿਆ, ਉਹ ਗੁਰਬਾਣੀ ਵਿਚਾਰ ਆਪ ਜੀ ਨਾਲ ਸਾਂਝੀ ਕਰਨ ਦਾ ਮੈਂ ਯਤਨ ਕਰਾਂਗਾ। ਇੱਕ ਵਾਰ ਇਕਾਗਰਤਾ ਬਖਸ਼ਦਿਆਂ ਹੋਇਆਂ ਫਤਿਹ ਦੀ ਸਾਂਝ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਗੁਰੂ ਨਾਲ ਬੱਚਿਆਂ ਨੂੰ ਜੋੜਨਾ ਬਹੁਤ ਵੱਡਾ ਉਪਰਾਲਾ ਹੈ। ਮੈਂ ਬੱਚਿਆਂ ਤੋਂ ਖੁਦ ਗੁਰਬਾਣੀ ਸੁਣ ਵੀ ਰਿਹਾ ਸੀ। ਕਾਫੀ ਅੱਛਾ ਦਿਮਾਗ ਹੈ ਬੱਚਿਆਂ ਕੋਲ, ਬਹੁਤ ਸਾਰੀਆਂ ਬਾਣੀਆਂ ਇਹਨਾਂ ਨੇ ਚੇਤੇ ਵੀ ਕੀਤੀਆਂ ਹੋਈਆਂ। ਪਰ ਜਿੱਥੇ ਗੁਰਬਾਣੀ ਬੱਚੇ ਯਾਦ ਕਰ ਰਹੇ ਨੇ, ਉੱਥੇ ਨਾਲ ਦੀ ਨਾਲ ਗੁਰਬਾਣੀ ਬੱਚਿਆਂ ਦੇ ਜੀਵਨ ਵਿੱਚ, ਮੇਰੇ ਜੀਵਨ ਵਿੱਚ ਕਿੱਥੇ ਕੰਮ ਕਰਦੀ ਆ, ਕਿਵੇਂ ਕੰਮ ਕਰਦੀ ਹੈ, ਕਹਿਣ ਤੋਂ ਭਾਵ ਵਿਚਾਰਨ ਦੀ ਵੀ ਲੋੜ ਹੈ। ਜੇ ਮੈਂ ਗੁਰਬਾਣੀ ਨੂੰ ਯਾਦ ਕਰ ਲਿਆ, ਪੜ੍ਹ ਲਿਆ, ਮੇਰੇ ਜੀਵਨ ਅੰਦਰ ਕੋਈ ਚੇਂਜ ਨਹੀਂ ਹੈ, ਤਾਂ ਫਿਰ ਗੁਰਬਾਣੀ ਪੜ੍ਹਨ ਦੀ ਤੁਕ ਕੀ ਕੀ ਤੁਕ ਰਹੀ? ਮੈਂ ਭੈੜੇ ਕਰਮ ਕਰਦਾ, ਨਿੰਦਿਆ ਚੁਗਲੀ ਜਾਂ ਵਿਕਾਰ ਮੇਰੇ ਅੰਦਰ ਨੇ, ਮੈਂ ਬਾਣੀ ਪੜ੍ਹ ਲਈ, ਸਿੱਖ ਲਈ, ਯਾਦ ਕਰ ਲਈ, ਪਰ ਕੰਮ ਫੇਰ ਉਹੀ ਹੈ ਜਿਹੜੇ ਮੈਂ ਪਹਿਲਾਂ ਕਰਦਾ ਸੀ, ਤੇ ਫਿਰ ਗੁਰਬਾਣੀ ਨੂੰ ਪੜ੍ਹਨ ਦਾ ਮਕਸਦ ਕੀ? ਇਸ ਕਰਕੇ ਮੈਂ ਬੇਨਤੀ ਕਰ ਦੇਵਾਂ, ਵਿਚਾਰਨਾ ਵੀ ਜ਼ਰੂਰੀ ਹੈ। ਸਾਡੇ ਸਿੱਖ ਕੌਮ ਦੀ ਇੱਕ ਬੜੀ ਵੱਡੀ ਤਰਾਸਦੀ ਹੈ। ਜੇ ਕਿਸੇ ਨੇ ਮੰਤਰ ਜਾਪ ਤਰ੍ਹਾਂ, ਕਹਿਣ ਤੋਂ ਭਾਵ ਮਕੈਨੀਕਲ ਰੈਪੀਟੀਸ਼ਨ ਦੀ ਤਰ੍ਹਾਂ ਬਾਣੀ ਨੂੰ ਪੜ੍ਹਨਾ ਸ਼ੁਰੂ ਕੀਤਾ, ਉਹ ਸਵੇਰੇ ਉੱਠ ਕੇ ਪੜ੍ਹ ਲੈਂਦਾ, ਸ਼ਾਮ ਨੂੰ ਪੜ੍ਹ ਲੈਂਦਾ, ਰੋਜ਼ਾਨਾ ਸਵੇਰੇ ਪੜ੍ਹ ਲੈਂਦਾ, ਸ਼ਾਮ ਨੂੰ ਪੜ੍ਹ ਲੈਂਦਾ, ਇਹ ਵਿਚਾਰਦਾ ਹੈ ਨਹੀਂ, ਜੀਵਨ ਵਿੱਚ ਕੋਈ ਤਬਦੀਲੀ ਨਹੀਂ, ਕਰਮ ਕਾਂਡ, ਮਨ ਮਤ, ਘਟੀਆ ਸੋਚ ਉਵੇਂ ਦੀ ਉਵੇਂ ਬਰਕਰਾਰ ਹੈ ਉਸ ਦੇ ਅੰਦਰ। ਇਹ ਸਿੱਖ ਕੌਮ ਦੀ ਤਰਾਸਦੀ ਹੈ ਕਿ ਅਸੀਂ ਜਾਪ ਬਹੁਤ ਕੀ ਕਰਕੇ ਬੈਠਾ ਹੈ, ਕੋਈ ਜਪਜੀ ਸਾਹਿਬ ਦੀ ਲੜੀ, ਕੋਈ ਸੁਖਮਨੀ ਸਾਹਿਬ ਦੀ, ਪਰ ਕਦੀ ਵਿਚਾਰਿਆ ਵੀ ਹੈ ਕਿ ਸੁਖਮਨੀ ਗੁਰੂ ਅਰਜਨ ਸਾਹਿਬ ਜੀ ਸੁਖਮਨੀ ਦੇ ਅੰਦਰ ਮਨੁੱਖਤਾ ਨੂੰ, ਮੈਨੂੰ, ਮੇਰੀ ਲਾਈਫ ਅੰਦਰ ਕਿਹੜੇ ਕੰਮ ਕਰਨ ਲਈ ਕਹਿ ਰਹੀ ਹੈ, ਕਿਹੜਾ ਕੰਮ ਮੈਂ ਕਰਾਂ, ਕਿਸ ਨਾਲ ਮਨੁੱਖਤਾ ਦਾ ਭਲਾ ਹੋ ਸਕਦਾ? ਕਦੀ ਵਿਚਾਰਨ ਵਾਲੀ ਲੜੀ ਸ਼ੁਰੂ ਕੀਤੀ? ਕਰਨੀ ਪਏਗੀ। ਠੀਕ ਹੈ, ਮੁਬਾਰਕ ਆਪ ਜੀ ਨੂੰ ਜੇ ਇਦਾਂ ਦੀਆਂ ਲੜੀਆਂ ਸ਼ੁਰੂ ਕੀਤੀਆਂ, ਪਰ ਫਾਇਦਾ ਤਾਂ ਹੋਏਗਾ ਜੇ ਉਸ ਨੂੰ ਵਿਚਾਰਿਆ ਗਿਆ, ਸਮਝਿਆ ਗਿਆ ਤਾਂ। ਤੇ ਜੇ ਮਕੈਨੀਕਲ ਜਾਪ ਕਰਦੇ ਆ ਤੇ ਉਹਦਾ ਰਿਜ਼ਲਟ ਕੋਈ ਨਹੀਂ ਹੈ।
ਦੂਜਾ ਕੈਮਰਾ ਚੱਕ, ਬਾਹਰ ਜਾ ਯਾਰ।
ਜੇ ਬੱਚਾ ਸਕੂਲ ਅੰਦਰ ਆਉਂਦਾ ਹੈ, ਸਕੂਲ ਵਿੱਚ ਹਾਜ਼ਰੀ ਲਵਾ ਕੇ ਮੁੜ ਜਾਏ, ਕੋਈ ਕਾਪੀ ਪੈਨ ਨਹੀਂ, ਕੋਈ ਕਲਮ ਨਹੀਂ ਉਸਦੇ ਕੋਲ, ਕੁਝ ਉਹਨੇ ਸਿੱਖਿਆ ਨਹੀਂ, ਕੋਈ Lecture ਅਟੈਂਡ ਨਹੀਂ ਕੀਤਾ, ਕੋਈ ਇੱਕ ਵਿਸ਼ਾ, ਦੋ ਵਿਸ਼ੇ ਕੁਝ ਉਹਨੇ ਪੜ੍ਹਿਆ ਨਹੀਂ, ਹਾਜ਼ਰੀ ਜ਼ਰੂਰ ਲਵਾਉਂਦਾ ਹੈ, ਜਾਂਦਾ ਰੋਜ਼ ਹੈ, ਕੀ ਉਹ ਪਾਸ ਹੋ ਜਾਏਗਾ? ਡਿਗਰੀ ਲੈ ਸਕਦੇ ਹੋ? ਅਸੀਂ ਕਹਿੰਦੇ ਹਾਂ ਨਾ ਗੁਰਦੁਆਰੇ ਚਲੋ ਜੀ ਹਾਜ਼ਰੀ ਲਵਾ ਆਈਏ, ਜਾਂਦੇ ਅਸੀਂ ਸਭ ਡੇਲੀ, ਸੁਬਾਹ ਵੀ ਤੇ ਸ਼ਾਮ ਵੀ। ਤੇ ਗੁਰਦੁਆਰੇ ਆਉਣਾ ਸਾਡਾ ਏਡਾ ਹੋਰ ਹੀ ਢੰਗ ਦਾ ਬਣ ਚੁੱਕਾ ਹੈ ਕਿ ਗੁਰਦੁਆਰੇ ਆਏ, ਮੱਥਾ ਟੇਕਿਆ, ਇੱਧਰ ਵੀ ਉੱਧਰ ਵੀ, ਪਿੱਛੇ ਵੀ, ਇੱਧਰ ਵੀ, ਤਸਵੀਰਾਂ ਟੰਗੀਆਂ ਨੇ, ਫੋਟੋ ਟੰਗੀਆਂ ਨੇ, ਉਹਨਾਂ ਨੂੰ ਮੱਥਾ ਟੇਕ ਦਿੱਤਾ। ਇੱਕੋ ਗੁਰਦੁਆਰੇ ਅੰਦਰ ਵੀਹ ਪੱਚੀ ਵਾਰ ਮੱਥਾ ਟੇਕ ਕੇ ਕੜਾਹ ਪ੍ਰਸ਼ਾਦ ਲੈ ਕੇ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਬਸ।
ਗੁਰਦੁਆਰੇ ਅਸੀਂ ਤਾਂ ਦੀਵਾਨ ਵਿੱਚ ਆਈਏ, ਜੇ ਗੁਰਦੁਆਰੇ ਅੰਦਰ ਆਈਏ, ਉੱਥੇ ਆ ਕੇ ਅਸੀਂ ਕਦੀ ਧਿਆਨ ਨਾਲ ਇਹ ਨਹੀਂ ਸਮਝਿਆ ਭਾਈ ਸਾਹਿਬ ਨੇ ਹੁਕਮ ਕਿਹੜਾ ਲਿਆ, ਕੀਰਤਨ ਕਿਹੜੇ ਸ਼ਬਦ ਦਾ ਚੱਲ ਰਿਹਾ ਸੀ, ਉਹ ਸ਼ਬਦ ਮੇਰੇ ਜੀਵਨ ਵਿੱਚ ਕਿਹੜਾ ਕੰਮ ਕਰੇਗਾ, ਵਿਚਾਰ ਕਿਸ ਸ਼ਬਦ ਦੀ ਹੋ ਰਹੀ ਸੀ। ਉਹ ਗੇਟ ਤੋਂ ਬਾਹਰ ਗਏ, ਸਾਨੂੰ ਨਹੀਂ ਪਤਾ ਅੰਦਰ ਕੀ ਹੋਇਆ। ਗੇਟ ਤੋਂ ਬਾਹਰ ਨਿਕਲਦਿਆਂ ਸਾਰ ਬਸ ਸਭ ਕੁਝ ਸਾਫ਼ ਹੋ ਜਾਂਦਾ ਹੈ ਕਿ ਅਸੀਂ ਧਾਰਮਿਕ ਦੀਵਾਨ ਅੰਦਰ ਆਏ ਸੀ, ਗੁਰੂ ਕੋਲ ਆਏ ਸੀ ਕਿ ਕਿੱਥੇ ਆਏ ਸੀ, ਪਤਾ ਹੀ ਨਹੀਂ ਰਹਿੰਦਾ। ਬਸ ਉਹ ਗੇਟ ਬਾਹਰ ਜਾਣ ਦੀ ਦੇਰ ਹੈ। ਤੇ ਜੇ ਬੱਚਾ ਏਦਾਂ ਕਰੇ, ਸਕੂਲ ਅੰਦਰ ਪੜ੍ਹਦਾ ਲਿਖਦਾ ਹੈ, ਗੇਟ ਤੋਂ ਬਾਹਰ ਆ ਕੇ ਘਰੇ ਉਹ ਆਪਣਾ ਹੋਮਵਰਕ ਹੀ ਨਾ ਕਰੇ, ਕੰਮ ਹੀ ਨਾ ਦੇਖੇ, ਅੱਜ ਸਕੂਲ ਦੇ ਟੀਚਰ ਨੇ, ਪ੍ਰਿੰਸੀਪਲ ਨੇ ਕਿਹੜਾ ਲੈਸਨ ਦਿੱਤਾ ਹੈ, ਕਿਹੜਾ ਚੈਪਟਰ ਦਿੱਤਾ ਮੈਨੂੰ ਚੇਤੇ ਕਰਨ ਲਈ, ਕਿਹੜੇ ਕੁਐਸਚਨ ਦਿੱਤੇ ਨੇ ਜਿਨ੍ਹਾਂ ਦਾ ਆਨਸਰ ਲਿਖ ਕੇ ਮੈਂ ਲੈ ਕੇ ਜਾਣਾ ਹੈ। ਜੇ ਉਹ ਬੱਚਾ ਦੇਖੇ ਨਾ, ਕੀ ਉਹ ਪਾਸ ਹੋ ਜਾਏਗਾ? ਇਹ sikhi ਦਾ ਸਕੂਲ ਹੈ, sikhi ਦਾ ਸਕੂਲ ਕੋਈ ਪੂਜਾ ਦਾ ਸਥਾਨ ਨਹੀਂ। ਆ ਹੁਣੇ ਪੜ੍ਹਿਆ ਜਾ ਰਿਹਾ ਸੀ, ਸਭ ਸਿੱਖਣ ਕੋ ਹੁਕਮ ਹੈ ਗੁਰੂ, ਆਪ ਵੀ ਸਭ ਪੜੋ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅਸੀਂ ਕੀ ਕੀਤਾ ਹੈ? ਪੂਜਿਓ ਗ੍ਰੰਥ। ਉੱਥੇ ਮਾਨਿਓ ਗ੍ਰੰਥ ਹੈ। ਆਪ ਆਪਣੇ ਅੰਦਰ ਨਿਗਾਹ ਮਾਰ ਕੇ ਦੇਖੋ ਕਿਹੜੀ ਗੱਲ ਗੁਰੂ ਦੀ ਮੰਨੀ। ਕੋਈ ਐਸੀ ਗੱਲ ਹੈ ਮੇਰੇ ਜੀਵਨ ਵਿੱਚ ਕੋਈ ਕੰਮ ਕਰਦੀ ਜਿਹੜੀ ਮੈਂ ਗੁਰੂ ਦੀ ਗੱਲ ਮੰਨ ਲਈ ਹੋਵੇ? ਗੁਰੂ ਮਾਨਿਓ, ਮੰਨ ਲੈਣਾ। ਪਰ ਅਸੀਂ ਗੁਰੂ ਦੀ ਪੂਜਾ ਵਿੱਚ ਲੱਗੇ ਰਹੇ, ਬਸ ਗੁਰੂ ਖੁਸ਼ ਹੋ ਜਾਏ ਰੁਪਈਆਂ ਦੇ ਨਾਲ, ਆ ਡੁਪਲੀਕੇਟ ਫੁੱਲ ਦੇਖ ਕੇ ਖੁਸ਼ ਹੋ ਜਾਏ, ਆ ਭਗਾਨੇ ਵੇਖ ਕੇ ਖੁਸ਼ ਹੋ ਜਾਏ। ਸਾਰੇ ਕਰਦੇ, ਚਲੋ ਅੱਛੀ ਗੱਲ ਹੈ, ਡੈਕੋਰੇਸ਼ਨ ਕੀਤੀ ਗਈ ਹੈ, ਚੰਗੀ ਗੱਲ ਹੈ, ਪਰ ਇਹ ਨਹੀਂ ਸੋਚ ਲੈਣਾ ਕਿ ਇਹ ਧਰਮ ਦਾ ਕੰਮ ਹੈ। ਇਹ ਤਾਂ ਇੱਕ ਸਜਾਵਟ ਹੈ। ਸਜਾਵਟ ਨਾਲ ਗੁਰੂ ਖੁਸ਼ ਨਹੀਂ ਹੁੰਦਾ। ਜੇ ਇੱਕ ਸਜਾਵਟ ਨਾਲ ਗੁਰੂ ਖੁਸ਼ ਹੁੰਦਾ ਹੈ ਕਿ ਗੁਰੂ ਦੇ ਗਿਆਨ ਨੂੰ ਆਪਣੇ ਹਿਰਦੇ ਵਿੱਚ ਸਜਾ ਲੈਣਾ, ਗੁਰੂ ਦੇ ਗਿਆਨ ਦੇ ਮੁਤਾਬਕ ਆਪਣੇ ਆਪ ਨੂੰ ਤਿਆਰ ਕਰ ਲੈਣਾ, ਸਜਾ ਲੈਣਾ, ਇਸ ਸਜਾਵਟ ਨਾਲ ਗੁਰੂ ਖੁਸ਼ ਹੋ ਸਕਦਾ ਹੈ, ਬਾਹਰੀ ਦਿਖਾਵੇ ਨਾਲ ਨਹੀਂ। ਤੇ ਜੇ ਇਦਾਂ ਦੀ ਪੜ੍ਹਾਈ ਅਸੀਂ ਸ਼ੁਰੂ ਕੀਤੀ ਹੋਈ ਆ ਕਿ ਗੁਰੂ ਤੋਂ ਗਿਆਨ ਲੈ ਰਹੇ ਹਾਂ, ਤੇ ਫਿਰ ਸਾਡੇ ਜੀਵਨ ਵਿੱਚ ਆਨੰਦ, ਖੁਸ਼ੀਆਂ, ਖੇੜੇ ਸਭ ਕੁਝ ਆ ਸਕਦਾ ਹੈ। ਅੱਜ ਚਾਰ ਚਫੇਰੇ ਨਿਗਾਹ ਮਾਰ ਕੇ ਦੇਖੀਏ, ਸਾਡੀ ਨੌਜਵਾਨ ਪੀੜ੍ਹੀ ਨਸ਼ਿਆਂ ਵਿੱਚ ਗੁਲਤਾਨ ਹੈ ਮੈਕਸੀਮਮ, ਵੱਖ-ਵੱਖ ਤਰ੍ਹਾਂ ਦੇ ਨਸ਼ੇ, ਕੇਸ ਕਤਲ ਕਰਵਾ ਰਹੇ ਨੇ ਸਾਡੇ ਬੱਚੇ, ਸਾਡੀਆਂ ਭੈਣਾਂ, ਸਾਡੀਆਂ ਬੱਚੀਆਂ, ਸਾਡੀਆਂ ਮਾਵਾਂ, ਉਹਨਾਂ ਤੋਂ ਅੱਖਾਂ ਦੇ ਚਾਰ ਵਾਲਾਂ ਦਾ ਭਾਰ ਨਹੀਂ ਝੱਲਿਆ ਜਾ ਰਿਹਾ। ਕਿਉਂ? ਗੁਰਬਾਣੀ ਵੀ ਬੜੀ ਪੜ੍ਹੀ ਗਈ, ਕੀਰਤਨ ਵੀ ਬੜੇ ਕੀਤੇ ਗਏ, ਨਗਰ ਕੀਰਤਨ ਵੀ ਬਹੁਤ, ਲੜੀਆਂ ਵੀ ਬਹੁਤ ਚਲਾਈਆਂ ਗਈਆਂ, ਘਰੇ ਅਖੰਡ ਪਾਠ ਵੀ ਸਾਹਿਬ ਬਹੁਤ ਕੀਤੇ, ਸਹਿਜ ਪਾਠ ਸਾਹਿਬ ਬਹੁਤ ਕੀਤੇ, ਬੜੀਆਂ ਅਰਦਾਸਾਂ ਵੀ ਕੀਤੀਆਂ, ਬੜੇ ਦਾਨ ਪੁੰਨ ਵੀ ਕੀਤੇ, ਬੜੇ ਲੰਗਰ ਵੀ ਚਲਾ ਕੇ ਦੇਖੇ, ਜੋੜਿਆਂ ਦੀ ਸੇਵਾ ਵੀ ਕਰ ਲਈ, ਬੜੀਆਂ ਬਹੁਤ ਕੁਝ ਚੱਲ ਰਿਹਾ। ਕਿਹਦਾ ਕਿਹਦਾ ਨਾਂ ਲਵਾਂ ਮੈਂ? ਇੰਨਾ ਕੁਝ ਕਰਨ ਤੋਂ ਬਾਅਦ ਵੀ sikhi ਦੇ ਅੰਦਰ ਨਿਗਾਰ ਦਿਨੋਂ ਬ ਦਿਨ ਵਧਦਾ ਜਾ ਰਿਹਾ, ਨੌਜਵਾਨ ਨਸ਼ੇ ਕਰਦੇ ਜਾ ਰਹੇ ਨੇ, ਪਤਿਤਪੁਣਾ ਵਧਦਾ ਜਾ ਰਿਹਾ। ਕਾਰਨ ਕੀ ਹੈ? ਕਾਰਨ ਕੀ ਹੈ ਇਸ ਦਾ? ਕਿਉਂ ਹੋ ਰਿਹਾ ਹੈ? ਸਮਝਿਆ ਨਹੀਂ ਜਾ ਰਿਹਾ। ਗੁਰੂ ਗੱਲ ਕੋਈ ਹੋਰ ਦੱਸਣੀ ਚਾਹੁੰਦਾ ਹੈ, ਅਸੀਂ ਗੁਰੂ ਕੋਲ ਬੈਠ ਕੇ ਗਾਪੀ ਬੋਲ ਲਈਦੇ ਨੇ, ਮੇਰੇ ਵਰਗਾ ਰੁਪਈਆਂ ਦੇ ਕਰਕੇ ਆਉਂਦਾ, ਉਹ ਸੰਗਤ ਕਿਸ ਗੱਲ ਵਿੱਚ ਖੁਸ਼ ਹੈ ਉਹ ਸੁਣਾ ਕੇ ਚਲੇ ਜਾਂਦਾ। ਇੱਕ ਗੱਲ ਚੇਤਾ ਰੱਖਿਆ ਜੇ, ਜਿਹੜਾ ਪ੍ਰਚਾਰਕ ਸੰਗਤ ਨੂੰ ਖੁਸ਼ ਕਰਕੇ ਜਾਏਗਾ, ਗੁਰੂ ਉਸ ਗੱਲ ਵਿੱਚ ਖੁਸ਼ ਨਹੀਂ ਹੈ। ਮੈਂ ਮਾਫੀ ਚਾਹਾਂਗਾ, ਮਾਫੀ ਚਾਹਾਂਗਾ ਮੈਂ ਇਸ ਗੱਲ ਦੀ। ਜੇ ਸੰਗਤ ਨੂੰ ਹੀ ਇੰਨਾ ਗਿਆਨ ਹੈ, ਫਿਰ ਗੁਰੂ ਦੀ ਹਜ਼ੂਰੀ ਚ ਆਉਣ ਦੀ ਕੀ ਤੁਕ? ਮੈਂ ਮਾਫੀ ਚਾਹਾਂਗਾ, ਗੱਲ ਨੂੰ ਸਮਝਣਾ ਹੋਰ ਪਾਸੇ ਨਾ ਲੈ ਕੇ ਜਾਵਾਂ। ਸਭ ਸੰਗਤ ਗੁਰੂ ਕੋਲੋਂ ਸਿੱਖਿਆ ਲੈਣ ਵਾਸਤੇ, ਗਿਆਨ ਲੈਣ ਵਾਸਤੇ, ਗੁਰੂ ਦੀ ਗੁਣ ਰੂਪੀ ਕਿਰਪਾ ਲੈਣ ਵਾਸਤੇ ਆਪ ਸਭ ਸੱਜ ਬੈਠੇ ਹੋ। ਤੇ ਮੇਰੇ ਵਰਗੇ ਦੀ ਮੈਕ ਤੇ ਬੈਠ ਕੇ ਨੀਤ ਹੋਵੇ ਰੁਪਈਆਂ ਵੱਲ, ਸੋਚਦਾ ਹੋਵਾਂ ਕਿ ਮੈਂ ਕਿਸੇ ਸਾਧ ਬਾਬੇ ਦੀ, ਕਿਸੇ ਪਖੰਡੀ ਦੀ, ਕਿਸੇ ਮਨੁੱਖ ਦੀ ਬੱਲੇ ਬੱਲੇ ਕਰਾਂ ਜਿਹਨੂੰ ਸੰਗਤ ਜ਼ਿਆਦਾ ਪੂਜਦੀ ਹੈ, ਤੇ ਇਹ ਰੁਪਈਏ ਮੈਨੂੰ ਰੱਖ ਕੇ ਚਲੇ ਜਾਣ, ਗੁਰੂ ਦੀ ਗੱਲ ਮੈਂ ਕਰਾਂ ਹੀ ਨਾ, ਤੇ ਉਦੋਂ।